ਫਗਵਾੜਾ ਦੇ ਮਸ਼ਹੂਰ ਚਿਹੜੂ ਇਲਾਕੇ ਵਿੱਚ ਚੋਰੀ ਅਤੇ ਲੁੱਟਖੋਹਾਂ ਦੀਆਂ ਵਾਰਦਾਤਾਂ ਰੋਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਲੁੱਟਖੋਹ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਪਿੰਡ ਚਿਹੜੂ ਦੀ ਇੱਕ ਮਨੀ ਚੇਂਜਰ ਦੀ ਦੁਕਾਨ ਦਾ ਜਿੱਥੋਂ ਲੁਟੇਰੇ ਸਿਖਰ ਦੁਪਹਿਰੇ ਲਗਭਗ 60000 ਰੁਪਏ ਦੀ ਨਕਦੀ ਅਤੇ ਦੋ ਮੋਬਾਈਲ ਫੋਨ ਲੁੱਟ ਕੇ ਲੈ ਗਏ ਲੁਟੇਰੇ ਮੋਟਰਸਾਈਕਲਾਂ ਤੇ ਸਨ ਤੇ ਸਾਰਿਆਂ ਨੇ ਹੀ ਆਪੋ ਆਪਣੇ ਮੂੰਹ ਬੰਨੇ ਹੋਏ ਸਨ ਤੇ ਇਸ ਲੁਟੇਰਾ ਗਰੋ ਵਿੱਚ ਇੱਕ ਲੜਕੀ ਵੀ ਸ਼ਾਮਿਲ ਸੀ ਦੁਕਾਨ ਮਾਲਿਕ 피ੜਿਤ ਧਰਮਪਾਲ ਉਰਫ ਬੱਬਾ ਨੇ ਦੱਸਿਆ ਕਿ ਮੇਰੀ ਦੁਕਾਨ ਤੇ ਕੁਝ ਮਹੀਨੇ ਪਹਿਲਾਂ ਵੀ ਅਜਿਹੀ ਲੁੱਟਖੋਈ ਹੋਈ ਸੀ ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਮੌਕੇ ਤੇ ਫਗਵਾੜਾ ਦੇ ਥਾਣਾ ਸਦਰ ਦੀ ਪੁਲਿਸ ਟੀਮ ਪੁੱਜੀ ਅਤੇ ਜਾਇਜ਼ਾ ਲੈਣ ਤੋਂ ਬਾਅਦ ਅਗਲੀ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਪੂਰਾ ਮਾਮਲਾ ਦਿਖਾਉਂਦੇ ਹਾਂ ਇਸ ਖਬਰ ਦੇ ਅੰਦਰ ਹਰੀਸ਼ ਭੰਡਾਰੀ ਦੀ ਏਕ ਖਾਸ ਸਿਰਪੋਕੀ ਨਾਮ ਆਪਣਾ ਮੈਂ ਨਰ ਧਰਮਪਾਲ ਲੈ ਧਰਮਪਾਲ ਜੀ ਕਿਹੜੀ ਹੈ ਦੁਕਾਨ ਜਿਹੜੀ ਹੈ ਜੀ ਕੀ ਮਾਮਲਾ ਹੋਇਆ ਸਰ ਤੁਹਾਨੂੰ ਲੁੱਟਖੋਟ ਹੋਈ ਹੈ ਜੀ ਪੰਜੇ ਬੰਦੇ ਆਏ ਕੁੜੀ ਸੀ ਬਜ ਮੂੰਹ ਬੰਨੇ ਸਾਰੇ ਨੇ ਅੱਛਾ ਜੀ ਹਾਂ ਜੀ ਤੇ ਉਹ ਸਭ ਕੋ ਨਟਕੇ ਲਾ ਗਏ ਔਰ ਨਾਲ ਦੇ ਇਖਾਨ ਕੈਮਰੇ ਵੀ ਤੋੜ ਗਏ ਯਾਰ ਕੰਪਿਊਟਰ ਵੀ ਤੋੜ ਗਏ ਆ ਪੈਸੇ ਵੀ ਜਿਹੜਾ ਬਤੂ ਹੋਵੇ ਸਭ ਕੋ ਲਾਏ ਕਿੰਨੇ ਵਜੇ ਦੱਸੋ ਮਾਸੀ ਕਿੰਨੇ ਵਜੇ ਦੀ ਗੱਲ ਹੈ ਜੀ ਆਪ ਦਾ ਆਪਣੇ ਪਹਿਲਾਂ 10 ਮਿੰਟ ਪਹਿਲਾਂ ਦੀ ਗੱਲ ਹੈ ਕਿੰਨੇ ਟਾਈਮ ਹੋਇਆ ਦੇਖੋ ਹੁਣ ਕਿੰਨੇ ਟਾਈਮ ਹੋਇਆ ਦੇਖੋ ਅੱਛਾ 10 ਮਿੰਟ ਪਹਿਲਾਂ ਦੀ ਗੱਲ ਹੈਗੀ ਹੈ ਤਾਂ ਇੱਕ ਕੁੜੀ ਸੀ ਦੇ ਵਿਅਕਤੀ ਕਿੰਨੇ ਸੀਗੇ ਹੈ ਨਹੀਂ ਸਾਰੇ ਮੂੰਹ ਬੰਨੇ ਹੋਏ ਸੀ ਸਾਰੇ ਮੂੰਹ ਬੰਨੇ ਸੀ ਤੂੰ ਆਸ-ਪਾਸ ਕੈਮਰਾ ਨਹੀਂ ਹੈਗਾ ਕੋਈ ਕੈਮਰਾ ਵੀ ਟੋੜ ਗਾ ਕੈਮਰਾ ਤੋੜ ਗਏ ਹਾਂਜੀ ਤੇ ਉਹਦੀ ਡਿਵਾਈਸ ਵਗੈਰਾ ਹਾਂਜੀ ਕੈਮਰੇ ਦੀ ਡਿਵਾਈਸ ਵਗੈਰਾ ਕੋਈ ਡਿਵਾਈਸ ਨਹੀਂ ਵਾਜਵੀ ਕੀ ਆਸ-ਪਾਸ ਗਲੀ ਵਿੱਚ ਕੋਈ ਕੈਮਰਾ ਲੱਗੂ ਟੋੜੇ ਗਏ ਕੀ ਕੀ ਲੁੱਟ ਕੇ ਲੈ ਗਏ ਮੈਂ ਤਾਂ ਆਪਣੇ ਦੋਬ ਵੜੇ ਲਗਾ ਅੱਛਾ ਜੀ ਘਰ ਦੀਆਂ ਚਾਬੀਆਂ ਸੀਗੀਆਂ ਅੱਛਾ 70000 ਰੁਪਇਆ ਲੈ ਗਏ ਅੱਛਾ ਜੀ ਕਿੰਨੇ ਸਾਲ ਪੁਰਾਣੀ ਦੁਕਾਨ ਆਪਣੀ ਹਾਂਜੀ ਕਿੰਨੇ ਸਾਲ ਪੁਰਾਣੀ 25 ਸਾਲ ਕਿਹੜੀ ਜਗ੍ਹਾ ਦੁਕਾਨ ਹੈ ਚੇੜੂ ਅੱਛਾ ਤੇ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਇਸ ਬਾਰੇ ਤੁਸੀਂ ਨਹੀਂ ਹੁਣ ਦਿੰਦੇ ਆ ਜੀ ਸੂਚਨਾ ਅੱਛਾ ਤਾਂ ਕਰਾਇਆ ਲਵਾ ਕਿਸੇ ਨਾਲ ਤੁਹਾਡੀ ਕੋਈ ਦੁਸ਼ਮਣੀ ਵਗੈਰਾ ਤਾਂ ਨਹੀਂ ਹੈਗੀ ਨਹੀਂ ਦੁਸ਼ਮਣੀ ਤਾਂ ਕੋਈ ਨਹੀਂ ਜੀ ਇਸ ਨਾਲ ਕੋਈ ਸ਼ੱਕ ਵਗੈਰਾ ਹੈ ਕਿਸੇ ਤੇ ਨਹੀਂ ਜਿਹੜੇ ਬੰਦੇ ਆਏ ਸੀ ਇਹਨਾਂ ਚ ਕੋਈ ਪਛਾਣ ਨਹੀਂ ਆਇਆ ਤੇ ਮੁੰਡਾ ਮੇਰੇ ਪੈਰ ਲੁੱਟ ਕੇ ਲੈ ਗਿਆ ਸੀ ਕਦੋਂ ਦੀ ਗੱਲ ਹੋ ਗਿਆ ਹਾਂ 2 ਢਾਈ ਮਹੀਨੇ ਹੋ ਗਿਆ ਜੀ ਪੀਜੀਪੀ ਸੀ ਮੁੰਡਾ ਅੱਛਾ ਉਹ ਲੁੱਟ ਕੇ ਲੈ ਗਿਆ ਅੱਛਾ ਕਿੱਥੋਂ ਦਾ ਇਹ ਕੰਨੀ ਜੀ ਅੱਛਾ ਤੇ ਤੁਸੀਂ ਫਿਰ ਉਸ ਦੀ ਕੋਈ ਸੂਚਨਾ ਪੁਲਿਸ ਨੂੰ ਦਿੱਤੀ ਨਹੀਂ ਸੀ ਉਦੋਂ? ਉਹ 30% ਕਵਰਟ ਨੇ ਦਿੱਤਾ। ਲਿਖਤੀ ਤਰ੍ਹਾਂ ਦਿੱਤੀ ਸੀ ਤੁਸੀਂ? ਹਾਂ। ਤਰਖਾਸ ਲਿਖ ਕੇ ਦਿੱਤੀ ਸੀ? ਹਾਂਜੀ। ਅੱਛਾ। ਤੇ ਹੁਣ ਸਾਨੂੰ ਕਿਸ ਦਾ ਸ਼ੱਕ ਹੈਗਾ? ਹੁਣ ਤਾਂ ਕੋਈ ਕੀ ਪਤਾ ਜੀ ਕਿਨੇ ਬੰਦੇ ਭੇਜੇ ਆ। ਅੱਛਾ ਜਿਹੜੇ ਬੰਦੇ ਆਏ ਸੀ ਉਹਨਾਂ ਦੀ ਕੋਈ ਮੂੰਹ ਬੰਨੇ ਸੀ ਮੋਨਨੇ ਸੀ ਜਾਂ ਸਰ ਤੇ ਕੋਈ ਬੰਨੇ ਹੋਏ ਵਰਨਾ ਵਗੈਰਾ। ਸਰਾਰੇ ਸੀਗੇ। ਸੌਰੀ। ਹਾਂ। ਅੱਛਾ। ਹੋਰ ਵੀ ਇੱਥੇ ਕੋਈ ਲੁੱਟਕਾ ਹੁੰਦੀ ਐ ਇਸ ਇਲਾਕੇ ਵਿੱਚ ਇਦਾਂ ਦੀ ਕਿ ਪਹਿਲਾਂ ਬਹੁਤ ਸੋਹਣੀ ਐ ਜੀ ਪਹਿਲਾਂ ਅੱਛਾ ਤੁਹਾਡੀ ਦੁਕਾਨ ਕਿੰਨੇ ਸਾਲ ਪੁਰਾਣੀ ਹੈਗੀ ਐ 25 ਸਾਲ ਪਿੰਡ ਤੁਹਾਡਾ ਕਿਹੜਾ ਹੈ ਇਹੀ ਐ ਛੇੜੋ ਇੱਥੇ ਰਹਿੰਦੇ ਤੁਸੀਂ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹਾਂਜੀ ਕੀ ਮੰਗ ਕਰਦੇ ਕੀ ਚਾਹੁੰਦੇ ਆਂ ਸਰ ਤੋਂ ਕਹਿੰਦੇ ਸੇਫਟੀ ਕਰੋ ਸਾਡੀ ਕੁਝ ਜੀ ਜੇ ਤੁਸੀਂ ਪਿਛਲੀ ਵਾਰ ਜੋ ਤਰਖਾਸ ਦਿੱਤੀ ਪੁਲਿਸ ਆਈ ਨਹੀਂ ਸੀ ਨਹੀਂ ਨਹੀਂ ਤੇ ਫਿਰ ਤੁਸੀਂ ਕੋਈ ਉਹਦੀ ਪੈਰਵਾਹੀ ਨਹੀਂ ਕੀਤੀ ਉੱਪਰ ਪਹੁੰਚ ਰਹੀ ਉਹ ਕਦੋਂ ਦੂਜੀ ਵਾਰ ਤਾਂ ਨਵੀਂ ਪਾਣਾ ਪਾਪਰ ਗਿਆ ਅੱਛਾ ਹਾਂ ਤੁਸੀਂ ਕੀ ਮੰਗ ਕਰਦੇ ਹੋ ਉੱਚ ਅਧਿਕਾਰੀਆਂ ਤੋਂ ਪ੍ਰਸ਼ਾਸਨ ਤੋਂ ਹਾਂਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਉਹੀ ਮੰਗ ਕਰਦੇ ਆ ਕਿ ਸਾਡਾ ਇਨਸਾਫ ਹੋ ਜਾਵੇ ਕਿ ਕਿੱਦਾਂ ਬੰਦਾ ਕੰਮ ਕਰੂਗਾ ਕੱਲੀ ਤੁਹਾਡੀ ਦੁਕਾਨ ਤੇ ਇਦਾਂ ਲੁੱਟ ਗਈ ਹੁੰਦੀ ਐ ਜਾਂ ਪਹਿਲਾਂ ਹੋਰ ਵੀ ਤੇ ਹੋਈ ਇੱਥੇ ਹੋ ਤਾਂ ਮਾੜੀ ਮੋੜੀ ਐ ਨਾ ਦੁਕਾਨ ਮੇਰੀ ਤੇ ਹੋਈ ਦੋ ਵਾਰੀ ਜੋ ਲੱਖ ਜਿ ਵਿੱਚ ਨਸ਼ੇੜੀ ਛੁੜੀ ਕਿੰਨੇ ਕਹਦੇ ਇੱਥੇ ਕੋਈ ਜਾਣਕਾਰੀ ਦੇ ਸਕਦਾ ਬਹੁਤ ਆ ਅੱਛਾ ਚਿੱਟਾ-ਚਿੱਟਾ ਪੀਂਦੇ ਹਾਂਜੀ ਹਾਂਜੀ ਠੀਕ ਹੈ ਹਰ ਵਸ ਮੌਕੇ ਤੇ ਪੁੱਛਿਆ ਕੀ ਮਾਮਲਾ ਸਰ ਮੈਂ ਨੂੰ ਵਿੱਚ ਇਨਫੋਰਮੇਸ਼ਨ ਗਈ ਸੀ ਪਿੰਡੋਂ ਜੀ ਇੱਥੇ ਲੁੱਟ ਕੋ ਹੋਈ ਆ ਧਰਪਾਲਾ ਇਹ ਦੂਜੀ ਵਾਰ ਹੋ ਗਈ ਡੇਢ ਦੋ ਮਹੀਨੇ ਵਿੱਚ ਅੱਛਾ ਤੇ ਜਿਹੜੇ ਕਰਨਾਲੇ ਆ ਉਹ ਉਲਟ ਸਾਨੂੰ 70 15 70 15 ਨੂੰ ਪਿੰਡ ਦੇ ਅਨੁਸਾਰੇ ਸਾਡੇ ਖਿਲਾਫ ਰਿਪੋਰਟ ਕਰਕੇ ਬੈਠੇ ਅੱਛਾ ਜੀ ਮੇਰੇ ਕੋਲ ਪੇਪਰ ਹੈ ਮੈਂ ਸੱਚ ਸਾਹ ਦੀ ਵੇਟ ਕਰ ਰਹਾ ਉਹਨੂੰ ਦਿਖਾਵਾਂਗਾ ਕਿਸ ਚੀਜ਼ ਦੇ ਪੇਪਰ ਹੈ ਜੀ ਇਹ ਇਹ ਹਿਊਮਨ ਰਾਈਟਸ ਨੂੰ ਦਿੱਤੀ ਗਈ ਐਪਲੀਕੇਸ਼ਨ ਜੀ ਜਿਨ੍ਹਾਂ ਨੂੰ ਲੁੱਟਿਆ ਹੋਇਆ ਜਿਹਨੂੰ ਸੱਟਾਂ ਮਾਰੀਆਂ ਉਹਨਾਂ ਦੇ ਉਲਟ ਲਿਖੀ ਗਈ ਹੈ ਕਿ ਉਹਨਾਂ ਨਾਲ ਉਲਟ ਹੋਇਆ ਹੈ ਜਿਹਨੂੰ ਮੈਂ ਲੰਮੀ ਕਹਾਣੀਆਂ ਬਸ ਸੱਚ ਦਾ ਵਾਰ ਰਿਹਾ ਹਾਂ ਜੀ ਉਹ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੋ ਇੱਥੇ ਲੁੱਟ ਹੋ ਗਈ ਹੈ ਤੈਨੂੰ ਫੋਨ ਆ ਪਿੰਡੋਂ ਅੱਛਾ ਤਾਂ ਚੋਂ ਆ ਮੋ ਕੇ ਦਾ ਅੱਛਾ ਜੀ ਫੋਨ ਗਿਆ ਫੇ ਮੈਂ ਆਇਆ ਫੇ ਮੈਂ ਜਿਹੜਾ ਇੱਥੇ ਅਫੀਸ਼ਲ ਐਸਐਚਓ ਪਹਿਲਾਂ ਸੇ ਕਾਲਜ ਤੋਂ ਫੋਨ ਕੀਤਾ ਉਹ ਕਪੂਰਲੇ ਸੀਗਾ ਅੱਛਾ ਫੇ ਮੈਂ ਐਸਐਚਓ ਸਾਹ ਨੂੰ ਫੋਨ ਕੀਤਾ ਉਹ ਫੋਰਚ ਸੀਗੇ ਜੀ ਚਲੋ ਐਨੀ ਵੀ ਮੈਨੂੰ ਫੋਨ ਆਈ ਜਾਂਦੇ ਨੇ ਪਰ ਤੁਸੀਂ ਪਰ ਥੋੜੇ ਬਿਜ਼ੀ ਆ ਰਹੇ ਆ ਇਹ ਸਾਰੀ ਗੱਲ ਮੈਂ ਦੱਸ ਦਿਆਂ ਉਹਨਾਂ ਨੂੰ ਸਾਨੂੰ ਪਤਾ ਹੈ ਕਿ ਇਹ ਕੀ ਕੀਤਾ ਤੁਹਾਨੂੰ ਸਾਰਾ ਪਤਾ ਸਰਬਸੇ ਦੁਕਾਨ ਦੇ ਜਿਹੜੇ ਮਾਲਕਾ ਕੇ ਨਾਲ ਗੱਲਵਾ ਕੀਤੀ ਸੀ ਕਹਿੰਦੇ ਸਾਡੀ ਦੁਕਾਨ ਤੇ ਪਹਿਲਾਂ ਵੀ ਲੁੱਟਖੋ ਹੋਈ ਯਾਰ ਪੁਲਿਸ ਨੇ ਪਹਿਲਾਂ ਵੀ ਸੀ ਲਿਖਤੀ ਤਰਖਾਸ ਦਿੱਤੀ ਸੀ ਪਰ ਉਹ ਸਾਡੀ ਕੋਈ ਜਿਹੜੀ ਪੈਰਵਾਹੀ ਨਹੀਂ ਹੋਈ ਹੁਣ ਤੁਹਾਡੇ ਵੱਲੋਂ ਫਿਰ ਪੁਲਿਸ ਨੂੰ ਫੋਨ ਕੀਤਾ ਗਿਆ ਹਜੇ ਤੱਕ ਮੈਨੂੰ ਲਗਭਗ ਮੀਡੀਆ ਦੇ ਇੱਥੇ ਖੜੇ ਨੂੰ ਡੇਢ ਘੰਟਾ ਹੋ ਗਿਆ ਹਜੇ ਤੱਕ ਕੋਈ ਪੁਲਿਸ ਦਾ ਕੋਈ ਵੀ ਕਰਮਚਾਰੀ ਮੈਨੂੰ ਵੀ ਹੋ ਗਿਆ ਜੀ ਆਪਾਂ ਲੜੀ ਕੇ ਤੱਕਦੇ ਪੁਲਿਸ ਸੋ ਕੀ ਲੱਗਦਾ ਹੈ ਜਿਹੀ ਅਣਗਹਿਲੀਆਂ ਕਰਕੇ ਇਸ ਤਰ੍ਹਾਂ ਦੀ ਜਿਹੜੀ ਵਾਰ ਦਤਾਂ ਇਲਾ ਇਹ ਜਿਹੜੇ ਹੁੰਜਾ ਦੇ ਗਏ ਪੰਜ ਛੇ ਇੱਕ ਦੰਦੀਆਂ ਬਹੁਤ ਅਰੈਸਟ ਕੋਈ ਪਈ ਨਹੀਂ ਜੀ ਉਹਨਾਂ ਦੇ ਪਹਿਲਾਂ ਅਰੈਸਟ ਪਈ ਨਹੀਂ ਉਲਟ ਸਾਡੇ ਦੇ ਪਰਚਾ ਉਹ ਦੂਏ ਕੰਪਲੇਨ ਕਰ ਸਾਡੇ ਵੱਲੋਂ ਹੁਣੀ ਝੜੀ ਚੌਕੀ ਨੂੰ ਫੋਨ ਕੀਤਾ ਗਿਆ ਸੀ ਉਹ ਕਹਿੰਦੇ ਏਰੀਆ 70 ਵਿੱਚ ਪੈਂਦਾ ਹੈ ਉਹ ਤੇ ਲੋ ਉਹਨਾਂ ਦਾ ਆਪਣਾ ਕੋਈ ਹੋਊਗਾ ਕੋਈ ਜਾਣਕਾਰੀ ਦੇਵੋ ਕਿੰਨਾ ਕੀ ਨੁਕਸਾਨ ਹੋਇਆ ਕੀ ਕੀ ਲੱਗਿਆ ਇਹ ਇਹਨਾਂ ਦਾ ਹੋਇਆ ਨੁਕਸਾਨ ਹੀ ਦੱਸੋਗੇ ਪੁੱਛੋ ਜੀ 65000 ਰੁਪਿਆ ਗੇ ਚੱਲ ਗਿਆ ਦੋ ਮੋਬਾਈਲ ਚੱਲ ਗਏ ਬਾਕੀ ਕਹਾਂ ਵੇ ਦਾ ਬਾਕਸਾ ਜਿ ਲੈ ਗਏ ਸੂਸਪਸਟ ਆਸ-ਪਾਸ ਕੈਮਰੇ ਬਾਰੇ ਕੋਈ ਖੁਲਾਸਾ ਨਹੀਂ ਹੋ ਸਕਦਾ ਕਿ ਹੈਗੇ ਯਾਰ ਲਾਕ ਉਹ ਲੋੜ ਦੇ ਹੈਗੇ ਕੈਮਰੇ ਲੱਗ ਮੇਰਾ ਫੋਟੋ ਉਹ ਕੱਲ ਲੈ ਸੁੱਤੀ ਆ ਗਿਆ ਸਾਨੂੰ ਪਤਾ ਹੈ ਕੈਮਰੇ ਨਾ ਵੀ ਹੁਣ ਸਾਨੂੰ ਸਾਰਾ ਪਤਾ ਸਾਰਾ ਪਿੰਡ ਦੇ ਵਾਹੀ ਦਊਗਾ ਐਦ ਕਿ ਸਾਰਾ ਪਿੰਡ ਬੋਲਦਾ ਨਹੀਂ ਕੋਈ ਜਿਆਦਾ ਸੋ ਵਾਰ ਦਾ ਤੁੰ ਦੂਜੀ ਵਾਰ ਦਾ ਅੰਜਾਮ ਵਾਰ ਦਾ ਦੂਜੀ ਵਾਰ ਅੰਜਾਮ ਦਿੱਤਾ ਗਿਆ ਕਿ ਨਾ ਪ੍ਰਸ਼ਾਸਨ ਕਿਦ ਦੀ ਤਿੱਲੀ ਕਰ ਰਹੀ ਹੈ ਦੂਜੀ ਵਾਰ ਨਹੀਂ ਦੂਜੀ ਵਾਰ ਤਿੰਨ ਬੰਦੇ ਨਾਲ ਦੂਜੀ ਤੀਜੀ ਵਾਰ ਸਰ ਇਹਦੀ ਗੱਲ ਕਰ ਰਹੇ ਆਪਾਂ ਅੱਡੇ ਪਿੰਡ ਨਾਲ ਰੋਜ਼ ਹੁੰਦੀ ਬਾਤ ਜੀ ਤੁਹਾਡੇ ਕਹਿੰਦੇ ਵਾਗੇ ਇਲਾਕੇ ਵਿੱਚ ਕੋਈ ਨਸ਼ੇੜੀ ਵਗੈਰਾ ਜੀ ਕੌਣ ਹੈ ਹਾਂ ਤੁਹਾਨੂੰ ਮਰਨਾ ਵੀ ਹੋ ਸਕਦੀ ਹੈ ਉਹਨੂੰ ਪਤਾ ਲੱਗ ਗਿਆ ਮੈਂ ਇੱਥੇ ਕੱਲਾ ਰਹਿਣਾ ਹੁਣ ਉਹ ਤਾਂ ਕਰ ਰਹੀ ਹੈ ਜੀ ਸੋ ਇਹ ਨਾ ਬੰਦਿਆਂ ਦੇ ਖਿਲਾਫ ਕੋਈ ਪਹਿਲਾਂ ਦਰਖਾਸਤਾਂ ਵਾਰਨ ਗਈਆਂ ਲੋਕਾਂ ਵੱਲੋਂ ਇੱਕ ਦਰਖਾਸਤ ਹੋলো ਕਿ ਜੇਲਾ ਕਰ ਚੁੱਕੇ ਕੇਸ ਚੱਲਦੇ ਕਾਰਵਾਈ ਨਾ ਹੋਣ ਦੇ ਕਰਨ ਜਿਹੜੀ ਕੀ ਹੈ ਹੁਣ ਐਸਐਚਓ ਨਵੇਂ ਆਏ ਆ ਜੀ ਮੈਂ ਉਹਨਾਂ ਨਾਲ ਗੱਲ ਕਰਕੇ ਦੇਖਦਾ ਕਿੰਨਾ ਕੀਤਾ ਤੁਸੀਂ ਕੋਈ ਪ੍ਰਸ਼ਾਸਨ ਨੂੰ ਅਪੀਲ ਜਾਂ ਕੋਈ ਮੰਗ ਕਰਦੇ ਇਸ ਵਾਪਸ ਕਰਦੇ ਹੀ ਆ ਉਹ ਤਾਂ ਕੀ ਕਰਨ ਚਾਹੁੰਦੇ ਦਿਨ ਦਿਹਾੜੇ ਦਾ ਲੁੱਟਾ ਖੋਹਣਾ ਪਈਆਂ ਸਾਡੇ ਫਿਟੇ ਨੂੰ ਸਾਡੀ ਸਰਕਾਰ ਦੀ ਫਿਟ ਨਹੀਂ ਬੱਜਦੀ ਜੇ ਆਪ ਸਰਕਾਰ ਦੀ ਆਮ ਆਦਮੀ ਪਾਰਟੀ ਦੇ ਤੁਰੇ ਫਿਰਦੇ ਲੀਡਰ ਬਣ ਕੇ ਜੀ ਦੁਪਹਿਰ ਨੂੰ ਪਿੰਡ ਦੇ ਗੱਭੇ ਵਾਰਦਾਤ ਹੁੰਦੀ ਆ ਕੋਛ ਵੀ ਕੋਈ ਐਕਸ਼ਨ ਨਹੀਂ ਹੁੰਦਾ ਫਿਰ ਸਾਡਾ ਸਾਡਾ ਸਰਕਾਰ ਤੇ ਕੀ ਬੋਲਦਾ ਕਰ ਲਓ ਕਲੀਤ ਅਨੁਬਾਦ ਕੀ ਮਾਮਲਾ ਸਾਰਾ ਤੁਸੀਂ ਕੁਝ ਦਿਖਾਇਆ ਗੈਤ ਅਸੀਂ ਜਦੋਂ ਉਧਰੋਂ ਆਉਂਦੇ ਸੀ ਕਿਹਾ ਮੇਰੇ ਮੋਟਰਸਾਈਕਲ ਤੇ ਬਹੁਤ ਤਿੰਨ ਜਣੇ ਲੱਗੇ ਅੱਛਾ ਮੈਂ ਉਦੋਂ ਗਾਣਾ ਕੱਢੀਆਂ ਵੀ ਤੁਸੀਂ ਹੈ ਕੌਣੇ ਕਿੰਨੇ ਜਣੇ ਸੀ ਉਹ ਪਤਾ ਉਹ ਘੱਟੋ ਘੱਟ 6 ਜਣੇ ਸੀਗੇ ਉਈ ਲੜਕੀ ਵੀ ਦਸੀ ਜਾ ਰਹੀ ਨਾਲ ਲੜਕੀ ਨਾਲ ਸੀਗੀ ਕੱਤਿਸਕ ਕਿਸ ਜਿੱਤੇ ਸੀਗੇ ਮੋਟਰਸਾਈਕਲ ਤੇ ਕਿੰਨੇ ਮੋਟਰਸਾਈਕਲ ਸਕੇ ਮੋਟਰਸਾਈਕਲ ਤਿੰਨ ਜਾਣੇ ਤਿੰਨ ਸੀਗੇ ਤੇ ਸਕੂਟਰ ਵੀ ਸੀ ਦੋ ਮੋਟਰਸਾਈਕਲ ਵੀ ਮੂੰ ਬੰਨੇ ਸੀ ਜਾਣੇ ਕੋਈ ਮੂੰ ਮੂੰ ਸਾਰਿਆਂ ਨੇ ਬੰਨਿਓ ਸੀ ਤੇ ਨੰਬਰ ਪਲੇਟ ਹੈ ਨਹੀਂ ਸੀ ਵਾਈਟ ਸੀ ਬਸ ਸਾਰੇ ਮੋਟਰਸਾਈਕਲ ਨੰਬਰ ਬਿਠਾ ਨਹੀਂ ਸੀ ਹਾਂਜੀ ਅੱਛਾ ਜੋ ਤੁਹਾਡੇ ਵਿੱਚ ਵਜਿਆ ਤੁਸੀਂ ਤੁਹਾਡੀ ਕੋ ਝੜਪੀ ਹੋਈ ਉਹਨਾਂ ਨਾਲ ਝੜਪਾ ਹੋਈ ਗਾਣਾ ਗੋਣਾ ਕੱਢੀਆਂ ਜਾਂ ਤੋਂ ਮੈਂ ਉਹ ਲੁੱਟ ਕੋ ਦੀ ਵਾਰ ਨੂੰ ਅੰਜਾਮ ਦੇ ਚੁੱਕੇ ਸੀ ਜੇ ਪਹਿਲਾਂ ਵਜੇ ਸੀ ਦੇ ਚੁੱਕੇ ਸੀਗੇ ਕਿੱਧਰ ਨੂੰ ਗਈ ਸੀ ਉਹ ਉਪਨੀਆ ਆਵਾਜ਼ ਆਈ ਰਾਤ ਸਵੇਰਾ ਲੋਕਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹ ਉਦੋਂ ਨਿਕਲੇ ਨਹੀਂ ਲੋਕ ਕੋਈ ਵੀ ਨਹੀਂ ਮੰਨ ਲਓ ਰੌਲੀ ਪਾਉਣ ਤੇ ਫਿਰ ਦੋ ਜਣੇ ਨਿਕਲੇ ਸੀ ਤੁਹਾਡੀ ਪਛਾਣ ਚ ਇਹ ਕੌਣ ਹੋ ਸਕਦੇ ਪਛਾਣ ਨਹੀਂ ਉਹ ਜਦੋਂ ਮੂੰਹ ਹੀ ਬੰਨੇ ਸੀ ਤਾਂ ਕਿਤੇ ਪਛਾਣਾ ਹੋ ਜਾ ਕਿੰਨਾ ਨੁਕਸਾਨ ਹੋਇਆ ਬਾਈ ਬਤ ਤੇ 65 ਦੱਸਦੇ ਆ ਅੱਛਾ ਮੋਬਾਈਲ ਲਗਾ ਦੋ ਜੀ ਬਸੇ ਬਸ ਮੂੰਹ ਤੇ ਜਿਹੜੇ ਕਾਲੇ ਕੱਪੜੇ ਬੰਨੇ ਹੋਏ ਸੀ ਜੋ ਕਿ ਸ਼ੋਰ ਰਮਾਲ ਵਗੈਰਾ ਬੰਨੇ ਸੀ ਹਥਿਆਰ ਬਾਰੀ ਸੀ ਉਹਨਾਂ ਤੂੰ ਹਥਿਆਰ ਸੀਗਾ ਕੁਰਬਾਨ ਸੀ ਜੀ ਅੱਛਾ